ਸੋ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਸਭ ਤੋਂ ਪਹਿਲਾਂ ਜਿਹੜੇ ਵੀਰਾਂ ਵੀਡੀਓ ਨੂੰ ਲਾਈਕ ਨਹੀਂ ਕੀਤਾ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਅੱਜ ਚਮਤਕਾਰ ਹੋਇਆ ਇੱਕ, ਧੁੰਦ ਪਈ, ਧੁੱਪ ਟਾਈਮ ਸਾਢੇ ਅੱਠ ਹੋ ਗਏ ਪਰ ਧੁੰਦ ਪੂਰੀ ਹੈ ਅੱਜ। ਅੱਜ ਤਰੀਕ ਹੈਗੀ ਆ ਆਪਣੇ ਪੰਜ ਅਕਤੂਬਰ ਹੈ ਤੇ ਧੁੰਦ ਵਿੱਚ ਕੁਛ ਵੀ ਨਹੀਂ ਦੀਂਦਾ। ਲਓ ਵਾਹ, ਆਹ ਰਾਤ ਸਮਾਨ ਆ ਗਿਆ ਸੀ ਨਵੇਂ ਨੈੱਟ ਦਾ, ਲੇਬਰ ਵੀ ਆ ਗਈ ਤੇ ਸਮਾਨ ਵੀ ਆ ਗਿਆ। ਤੇ ਉੱਧਰ ਆਪਾਂ ਇੱਧਰ ਬੀਜ ਲਾਤੇ ਸੀ, ਦੂਜੇ ਨੈੱਟ 'ਚ ਅੱਜ ਲਾਵਾਂਗੇ। ਆਹ ਸਮਾਨ ਆ ਗਿਆ ਰਾਤ, ਉਹਨਾਂ ਦਾ ਹੀ ਬੰਦਾ ਸੁੱਤਾ ਇੱਥੇ, ਮੰਜਾ ਮੁੰਜਾ ਪਿਆ। ਤੇ ਧੁੱਪ ਉੱਧਰ, ਧੁੱਪ ਮਾੜਿਆ ਟਿੱਪੀ ਜਿਹੀ ਜਿਵੇਂ ਉਹ ਕੁਛ ਆ। ਇੱਧਰ ਪੀ ਲੱਗ ਗਿਆ ਸੀ, ਆਪਾਂ ਸਪਰੇਅ ਕਰਦੇ ਪਏ ਜਿਹੜੀ ਮੱਛ ਮੱਛਰ ਤੋਂ ਕਰੀ ਮਾੜੀ ਮੋਟੀ, ਅੰਦਰ ਮੱਖੀਆਂ ਮੱਛਰ ਤੇ ਉਹਦੇ ਵਾਸਤੇ ਸਪਰੇਅ ਕਰੀ ਜਾਂਦਾ। ਚਾਚਾ ਗਿਆ ਅੰਦਰ। ਤੇ ਵੇਖ ਲਓ ਧੁੰਦ ਪੂਰੀ ਸੀ ਸਵੇਰੇ, ਮੈਂ ਸਾਢੇ ਪੰਜ ਸਵਾ ਪੰਜ ਜਿੰਮ ਜਾਂਦਾ ਤੇ ਉਰੋਂ ਕੁਛ ਨਹੀਂ ਸੀ ਦੀਂਦਾ ਮੋਟਰਸਾਈਕਲ ਤੇ ਮਸਾਂ ਹੌਲੀ ਹੌਲੀ ਜਾਂਦੇ ਤੇ ਸੱਤ ਸਵਾ ਸੱਤ ਮੁੜ ਕੇ ਆਈਦਾ। ਤੇ ਐ ਫੁੱਲ ਧੁੰਦ ਆ। ਆ ਗਿਆ ਚਾਚਾ ਡਰੰਮੀ ਭਰ ਕੇ, ਫਿਰ ਉਹਨੂੰ ਤੋਰਦੇ ਆ। ਚਾਚੇ ਨੂੰ ਤੋਰਦਾ ਆਪਾਂ ਡਰੰਮੀ ਭਰ ਕੇ, ਬਾਹਰ ਉੱਪਰ ਮਾਰ ਦਈਦਾ। ਤੇ ਬੂਹਾ ਸਭ ਤੋਂ ਪਹਿਲਾਂ ਸੇਫਟੀ ਜ਼ਰੂਰੀ, ਬੂਹੇ ਮਾਰ ਪਹਿਲਾਂ ਪਰਲਾ ਮਾਰ ਕੇ ਉਰਲਾ ਨਾਲ ਦੇ ਨਾਲ ਬੂਹਾ ਮਾਰ ਦਈਦਾ। ਤੇ ਹੁਣ ਵੀ ਪਿੰਡ ਨਹੀਂ ਦੀਂਦਾ ਇੱਥੋਂ, ਮਾੜਾ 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 ਦੀਂਦਾ, ਆਹ ਪਾਸਾ ਤਾਂ ਦੀਂਦਾ ਹੀ ਨਹੀਂ। ਇੱਧਰ ਜਿੱਧਰ ਧੁੱਪ ਵੱਜਦੀ ਮਾੜੀ ਮਾੜੀ ਉਹ ਦਿਸਣ ਲੱਗਾ। ਤੇ ਹੋਰ ਅੱਧੇ ਘੰਟੇ ਕੁ ਤੱਕ ਸੈੱਟ ਹੋਊਗੀ ਜਾ ਕੇ ਧੁੰਦ ਲਊਗੀ। ਧੁੰਦ ਪੈ ਸਮਝ ਹੀ ਨਹੀਂ ਆਈ ਅੱਜ ਫੇਰ ਜਦੋਂ ਮੈਂ ਉੱਠਿਆ ਧੁੰਦ ਫੁੱਲ ਸੀ, ਪਤਾ ਹੀ ਨਹੀਂ ਆਇਆ ਧੁੰਦ ਆਈ ਕਿੱਧਰੋਂ ਤੇ ਪਈ ਕਿਵੇਂ। ਤੇ ਚਲੋ ਚੰਗਾ ਲੇਬਰ ਸਵਾ ਅੱਠ ਸਾਢੇ ਅੱਠ ਹੋ ਗਏ ਆ। ਧੁੰਦ ਦੇ ਬਹਾਨੇ ਇਹ ਵੀ ਅੱਜ ਲੇਟ ਆਈ ਆ। ਹੁਣ ਟੱਪੋ ਬਾਕੀ ਅੰਦਰ ਆਪਾਂ ਜਾਣਾ ਨਹੀਂ, ਉਹ ਦੂਜੇ ਨਾਲ ਸਪਰੇਅ ਕਰਕੇ ਦੂਜੇ ਨੈਟ 'ਤੇ ਜਾ ਕੇ ਤੁਹਾਨੂੰ ਮਿਲਦੇ। ਵੀਰੇ ਟਾਈਮ ਸ਼ਾਮ ਦੇ ਚਾਰ ਸਵਾ ਚਾਰ ਹੋ ਗਏ ਤੇ ਵੀਹ ਲੱਖ ਜਿਹੜੀ ਡਰਿਪ ਆਪਾਂ ਚਾਲੂ ਕਰਤੀ, ਆਵਾਜ਼ ਤੁਹਾਨੂੰ ਸੁਣਦੀ ਹੋਊਗੀ।
ਛੂੰ ਛੂੰ ਦੀ ਫੁੱਲ ਹੁੰਦੀ ਪਈ ਇਸ ਟਾਈਮ। ਤੇ ਇਹ ਜਿਹੜਾ ਆਪਣਾ ਘਰ ਕੋਲ ਨੈਟ ਆ, ਉਹਦੇ 'ਚ ਵੀ ਉਹਦੇ 'ਚ ਵੀ ਬੀਜ ਲਾਤੇ ਤੇ ਆਹ ਜੋੜ ਲੀਕ ਹੋਇਆ, ਜੋੜ ਬਣਨਾ ਤੇ ਮੈਨੇ ਕਿਉਂ ਹੋਇਆ, ਕਿਵੇਂ ਹੋਇਆ, ਵੇਖ ਫਿਰ ਮੈਂ। ਸੋ ਹਾਂਜੀ ਵੀਰੇ, ਤੇ ਵਾਹਿਗੁਰੂ ਦੀ ਕਿਰਪਾ ਨਾਲ ਆਪਣੇ ਜਿਹੜੇ ਬੀਜ ਆ ਸਾਰੇ ਉੱਗ ਪਏ ਆ। ਤੁਹਾਨੂੰ ਚੈੱਕ ਕਰਾਉਣੇ, ਦਿਖਾਉਣੇ ਆ। ਇਹ ਇੱਧਰ ਦੇਖੋ, ਵਾਹਿਗੁਰੂ, ਤੀਜਾ ਤੀਜਾ ਦਿਨ ਹੈ, ਆਪਣੇ ਬੀਜ ਸਾਰੇ ਉੱਗ ਪਏ ਨੇ। ਵਾਹਿਗੁਰੂ ਨੇ ਕੀਤੀ ਕਿਰਪਾ, ਦੋ ਦੋ ਪੱਤੇ ਕੱਢ ਆਏ ਆ। ਲਓ ਜੀ, ਸਾਰੇ ਬੈੱਡ ਤੇ ਧੰਨ ਗੁਰੂ ਰਾਮਦਾਸ ਕਰੇ ਕਿਰਪਾ, ਵਧੀਆ ਰਵੇ ਫਸਲਬਾੜੀ। ਬਾਹਰ ਲੇਬਰ ਨੈਟ ਲੇਬਰ ਲੱਗੀ ਹੋਈ ਆ, ਉਹ ਤੁਹਾਨੂੰ ਵਿਖਾਉਣੇ ਆ। ਪਹਿਲਾਂ ਆਪਾਂ ਗੇੜਾ ਮਾਰ ਆਈਏ ਸਾਰੇ ਕਰੀ ਬੈੱਡਾਂ ਤੇ ਵਿਖਾ ਦਿੰਦੇ ਜਿੱਥੇ ਹਰੇਕ ਹਰੇਕ ਬੀਜ ਉੱਗਿਆ ਐਤਕੀ। ਪਿਛਲੀ ਵਾਰੀ ਜਿਹੜੀ ਲੇਬਰ ਨੇ ਬੀਜ ਲਾਏ, ਉਹਨਾਂ ਕਈ ਵਿੱਚ ਬੰਦਿਆਂ ਨੇ ਕੰਮ ਖਰਾਬ ਕਰਤਾ ਸੀ। ਉਹਨਾਂ ਕੀ ਕੀਤਾ, ਕਈ ਡੂੰਘੇ ਲਾਤੇ, ਮਤਲਬ ਕਿ ਇੰਨੇ ਇੰਨੇ ਡੂੰਘੇ ਲਾਤੇ ਸੀ। ਮੈਂ ਕਿਹਾ ਭਲਾ ਇੰਨੇ ਇੰਨੇ, ਉਹਨਾਂ ਇੰਨੇ ਇੰਨੇ ਕਈ ਕਈ ਜਮਾਂ ਡੂੰਘੇ ਲਾਤੇ, ਉਹ ਕਈ ਉੱਗੇ ਨਹੀਂ, ਲੇਟ ਉੱਗੇ, ਕਈ ਨੱਪੇ ਗਏ ਮਿੱਟੀ 'ਚ, ਉਹਨਾਂ ਨੂੰ ਸਲਾਬ ਨਹੀਂ ਮਿਲੀ। ਤੇ ਇਸ ਕਰਕੇ ਮਤਲਬ ਦੋ ਸੌ ਡੇਢ ਦੋ ਸੌ ਬੂਟਾ ਆਪਣਾ ਮਾਰਿਆ ਗਿਆ ਸੀ ਕਿੱਲੇ 'ਚ। ਆਹ ਵੇਖੋ ਤੁਸੀਂ, ਸਾਰੇ ਪਾਸੇ ਜਿਹਾ ਬੀਜ ਉੱਗ ਪਿਆ, ਇੱਧਰ ਵੀ ਉੱਗ ਪਏ ਆ। ਮੈਂ ਕੁੱਲ ਇਹ ਹਜੇ ਤੱਕ ਨੱਬੇ ਪਰਸੈਂਟ ਜਿਹੜੇ ਬੀਜ ਆ ਬਾਹਰ ਨਿਕਲ ਆਈਆਂ ਵੱਲਾਂ, ਤੇ ਕੋਈ ਸਵੇਰ ਤੱਕ ਨਿਕਲ ਆਉਣਗੇ, ਕੱਲ੍ਹ ਸ਼ਾਮ ਤੱਕ ਮੈਂ ਸਾਰੇ ਬੀਜ ਕੱਲ੍ਹ ਤੱਕ ਨਿਕਲ ਆਉਣਗੇ, ਪਚਾਨਵੇਂ ਛਿਆਨਵੇਂ ਸਤਾਨਵੇਂ ਪਰਸੈਂਟ ਜਿੰਨੇ ਉੱਗੇ। ਠੀਕ ਆ ਜੀ, ਜਰਮੀਨੇਸ਼ਨ ਬਹੁਤ ਵਧੀਆ, ਜਿੰਨੇ ਬੀਜ ਲੱਗੇ ਸਾਰੇ ਉੱਗੇ ਆ। ਇਹ ਨਹੀਂ ਕਿ ਉੱਗੂਗਾ ਨਾ ਕੋਈ, ਉੱਗੇ ਆ, ਮੈਂ ਖੁਦ ਦੇਖੇ ਆ ਉੱਗਦੇ। ਇਹ ਤੁਹਾਨੂੰ ਬਾਹਰ ਵਿਖਾਉਣੇ, ਇਹ ਲੇਬਰ ਲੱਗੀ ਹੋਈ ਆ ਨੈਟ ਵਾਲੇ, ਸਵੇਰੇ ਜਿਹਾ ਸਟਰਕਚਰ ਆ ਖੜਾ ਕਰ ਦੇਣਗੇ। ਅੱਜ ਪੂਰੇ ਜ਼ੋਰਾਂ ਤੇ ਲੱਗੇ ਹੋਏ ਆ, ਅੱਠ ਜਣੇ ਆ। ਤੇ ਸਵੇਰੇ ਪੈਪਾਂ ਪਈਆਂ ਸੀ, ਤੇ ਉਹਨਾਂ ਪੈਪਾਂ ਖਿਲਾਰ ਕੇ ਤੇ ਨਟ ਕੱਸੀ ਜਾਂਦੇ ਫੁੱਲ ਅੱਗੇ ਜ਼ੋਰਾਂ ਤੇ ਪੂਰਾ। ਬਾਹਰ ਜਾ ਕੇ ਵਿਖਾਉਣੇ।
ਲਓ ਵੀਰੇ, ਤੇ ਸਟਰਕਚਰ ਸਾਰਾ ਖੜਾ ਕਰਕੇ ਨੌਕੀਆਂ ਕੱਸਤੀਆਂ। ਆਪਾਂ ਜਿਹੜਾ ਥਾਂ ਆਪਣਾ ਇੱਥੇ ਖਾਲ ਦੇ ਨਾਲ ਇੱਧਰ ਆਪਾਂ ਇਹਦੀ ਕਰਦੇ ਮੈਂ ਸਫਾਈ ਤੇ ਝਾਲ ਮਾਰਦਾ, ਰੋੜੇ ਰੂੜੇ ਫਰੋਲਦਾ। ਤੇ ਆਪਾਂ ਤਾਏ ਦੇ ਟਰੈਕਟਰ ਨਾਲ ਟਰਾਲੀ ਪਾਈ ਹੋਈ ਮਗਰ। ਬਾਈ ਦੀ ਜਾਲੀ ਰਹਿ ਗਈ, ਅੱਜ ਜਾਲੀ ਆ ਜਾਏਗੀ ਤੇ ਫਿਰ ਕੱਸਣਗੇ। ਬਾਕੀ ਝੋਨੇ ਵੀ ਆਪਣੇ ਤਿਆਰ ਹੋਏ ਪਏ ਆ, ਪੱਕੇ ਪਏ। ਆਪਣਾ ਵੀ ਅੱਧਾ ਕਿੱਲਾ ਪੱਕਿਆ ਪਿਆ, ਇੱਕ ਅੱਧੇ ਦਿਨ ਚ ਵਢਾ ਦਾਂਗੇ ਆਪਾਂ। ਬਾਕੀ ਬਾਸਮਤ ਝੋਨਾ ਅੱਧਾ ਕਿੱਲਾ ਹੀ ਆਪਣਾ। ਤੇ ਬਾਕੀ ਇੱਧਰ ਮਾਰੀ ਜਾਂਦੇ ਹਲ ਲਾ ਛੱਡਿਆ ਗਾ। ਮੈਨੂੰ ਇਹ ਬਹੁਤ ਆਹ ਬਹੁਤ ਭੈੜੀ ਚੀਜ਼ ਲੱਗਦੀ ਜੇ, ਐ ਮਗਰ ਲਾ ਛੱਡਿਆ। ਆਪਣੇ ਟਰੈਕਟਰ ਤੇ ਲੱਗਾ, ਨਿੱਕਾ ਲੱਗਾ, ਵਧੀਆ ਚੰਗੇ। ਉਹ ਗਾਣੇ ਸੁਣਨੇ ਮੈਂ ਦੁਮ ਦੁਮ ਕਰਾਉਣ ਦਾ ਕੀ ਫਾਇਦਾ ਹੁੰਦਾ? ਆਹ ਚੀਜ਼ ਮੈਨੂੰ ਬਹੁਤ ਭੈੜੀ ਲੱਗਦੀ ਹੈ। ਛੋਟੇ ਲਾਓ, ਵਧੀਆ ਕੰਮ।